ਤਰਨਪ੍ਰੀਤ ਸਿੰਘ ਜੀ ਸੌਣ ਬੋਲੇ ਸੋ ਨਿਹਾਲ।
ਜਿਤਾ ਕੇ ਗੁਜਰਾਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਦੋ ਚੋਣਾਂ ਜਿਤਾ ਕੇ।
ਹਾਂਜੀ।
ਕਿ ਲੁਧਿਆਣੇ ਹਲ ਪੱਛਮੀ ਹਲਕੇ ਤੋਂ ਸਾਡੇ ਸੰਜੀਵ ਅਰੋੜਾ ਜੀ ਜੋ ਭਾਰੀ ਬਹੁਮਤ ਨਾਲ ਜਿੱਤੇ ਨੇ।
ਉਹ ਮੇਰੇ ਸਕੇ ਮਾਸੜ ਜੀ ਨੇ ਤੇ ਉਹਨਾਂ ਦੀ ਜਗ੍ਹਾ ਤੇ ਜੋ ਅੱਜ ਮਤਲਬ ਇਹਨਾਂ ਨੇ ਜਿੱਤ ਹਾਸਲ ਕੀਤੀ ਆ, ਤਾਂ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਜੋ
ਉਸ ਦਾ ਨਤੀਜਾ ਹੈ ਕਿ ਸ਼੍ਰੀ ਸੰਜੀਵ ਅਰੋੜਾ ਵਰਗੀ ਬੇਦਾਗ ਸ਼ਖਸੀਅਤ, ਹਸਮੁਖ ਸ਼ਖਸੀਅਤ, ਮਿਲਾਪੜੀ ਸ਼ਖਸੀਅਤ ਨੂੰ ਲੋਕਾਂ ਨੇ ਪਿਆਰ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪਾਰਟੀ ਆਮ ਆਦਮੀ, ਬੋਲੇ ਸੋ ਨਿਹਾਲ।
ਸ਼ਾਨਦਾਰ ਜਿੱਤ ਹੈ ਜੀ। ਮੈਂ ਲੁਧਿਆਣਾ ਵੈਸਟ ਦੇ ਸਾਰੇ ਸਾਥੀਆਂ ਦਾ, ਲੁਧਿਆਣੇ ਦੇ ਸਾਥੀਆਂ ਦਾ, ਸਾਰੀ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸ਼ਖਸੀਅਤ ਨੂੰ ਲੋਕਾਂ ਨੇ ਪਿਆਰ ਦਿੱਤਾ, ਟਰਸਟ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਾਢੇ ਤਿੰਨ ਸਾਲ ਦੇ ਜੋ ਪੰਜਾਬ ਦੇ ਬਤੌਰ ਮੁੱਖ ਮੰਤਰੀ ਬਣ ਕੇ ਉਹ ਕਾਰਜ ਕਰਨ ਲੱਗੇ ਹੋਏ ਨੇ ਦਿਨ ਰਾਤ, ਲੋਕਾਂ ਨੇ ਉਹਨੂੰ ਪਿਆਰ ਦਿੱਤਾ ਔਰ ਉਸੇ ਦਾ ਨਤੀਜਾ ਹੈ ਕਿ ਸ਼੍ਰੀ ਸੰਜੀਵ ਅਰੋੜਾ ਵਰਗੀ ਬੇਦਾਗ ਸ਼ਖਸੀਅਤ, ਹਸਮੁਖ ਸ਼ਖਸੀਅਤ, ਮਿਲਾਪੜੀ ਸ਼ਖਸੀਅਤ ਨੂੰ ਲੋਕਾਂ ਨੇ ਪਿਆਰ ਦੇ ਕੇ ਲੈਂਡ ਸਲਾਈਡ ਵਿਕਟਰੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਕਰਵਾਈ ਹੈ। ਦੋ ਹਜ਼ਾਰ ਬਾਈ ਚ ਜਿੰਨੀਆਂ ਆਮ ਆਦਮੀ ਪਾਰਟੀ ਨੂੰ ਲੁਧਿਆਣਾ ਵੈਸਟ ਤੋਂ ਵੋਟਾਂ ਪਈਆਂ ਸੀ ਔਰ ਜਿੰਨੀ ਜਿੱਤ ਹੋਈ ਸੀ, ਉਸ ਤੋਂ ਡਬਲ ਮਾਰਜਨ ਦੇ ਨਾਲ ਡਬਲ ਮਾਰਜਨ ਦੇ ਨਾਲ ਸਾਡੀ ਲੁਧਿਆਣੇ ਤੋਂ ਜਿੱਤ ਹੋਈ ਹੈ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਭਾਜਪਾ ਦਾ ਗੜ੍ਹ ਕਹਾਂਦੀ ਸਟੇਟ ਗੁਜਰਾਤ, ਜਿਹੜੀ ਕਿ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਖੁਦ ਦੀ ਜਾਣੀ ਕਿ ਸਟੇਟ ਹੈ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਬਾਈ ਇਲੈਕਸ਼ਨ ਚੋਂ ਜਿੱਤ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਕੇਤ ਹੈ। ਜਿਹੜੀ ਆਉਣ ਵਾਲੇ ਸਮੇਂ ਦੀ ਸਾਰੀ ਸਿਆਸਤ ਹੈ, ਉਹ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਹੈ ਔਰ ਤੁਸੀਂ ਇਹ ਦੇਖੋਗੇ ਨਵੇਂ ਸੂਰਜ ਦਾ ਆਗਾਜ਼ ਹੋਇਆ, ਨਵੇਂ ਸੂਰਜ ਦਾ ਸਵੇਰਾ ਹੋਇਆ ਔਰ ਰਿਜ਼ਲਟ ਇਹਦਾ ਇਹ ਨਿਕਲੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਜ਼ ਦੇ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਬੁਲੰਦ ਹੋਊਗਾ, ਸਾਡਾ ਪਰਚਮ ਬੁਲੰਦ ਹੋਊਗਾ।
ਮੈਂ ਸਭ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਹੈਗੀ ਆ, ਦੋ ਹਜ਼ਾਰ ਬਾਈ ਦੇ ਵਿੱਚ ਦਸ ਹਜ਼ਾਰ ਤੋਂ ਸੀਟ ਤੇ ਹੁਣ ਤਾਂ ਪੰਜ ਹਜ਼ਾਰ ਤੋਂ ਸੀਟ ਰਹਿ ਗਈ ਹੈ।
ਜਿੰਨੀ ਦੇਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ, ਅਕਾਲੀ ਦਲ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਅਕਾਲੀ ਦਲ ਦਾ ਕੋਈ ਫਿਊਚਰ ਨਹੀਂ ਹੈਗਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਪਤਾ ਲੱਗੇਗਾ?
ਵਿਰੋਧੀ ਆਪੇ ਕਹਿੰਦੇ ਸੀ ਕਿ ਜਿਹੜਾ ਇਹ ਇਲੈਕਸ਼ਨ ਜਿੱਤ ਗਿਆ ਉਹਦੀ ਸਰਕਾਰ ਬਣੂਗੀ। ਤਾਂ ਵਿਰੋਧੀਆਂ ਨੂੰ ਮੈਨੂੰ ਲੱਗਦਾ ਉਹਨਾਂ ਦੇ ਮੂੰਹ ਆਟੋਮੈਟਿਕਲੀ ਬੰਦ ਹੋ ਗਏ ਹੋਣੇ ਨੇ। ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤ ਚੁੱਕੀ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪ੍ਰਚੰਡ ਬਹੁਮਤ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਰਿਪੀਟ ਹੋਊ।
ਆਮ ਆਦਮੀ ਪਾਰਟੀ ਨੇ ਹਿੰਦੁਸਤਾਨ ਦੇ ਵਿੱਚ ਆਪਣਾ ਜੋ ਰੁਤਬਾ ਹੈ, ਜੋ ਲੋਕਾਂ ਦੇ ਨਾਲ, ਜੋ ਗਰੀਬ ਲੋਕਾਂ ਦੇ ਨਾਲ, ਆਮ ਆਦਮੀ ਦੇ ਨਾਲ ਜੋ ਉਹਨਾਂ ਦਾ ਪਿਆਰ ਆ, ਉਹਦਾ ਸਬੂਤ ਲੋਕਾਂ ਨੇ ਦੋ ਚੋਣਾਂ ਜਿਤਾ ਕੇ ਗੁਜਰਾਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਦੋ ਚੋਣਾਂ ਜਿਤਾ ਕੇ ਫਤਵਾ ਦਿੱਤਾ ਹੈ। ਬਹੁਤ ਵੱਡੀ ਆਦਮੀ ਤੇ ਉਹਨਾਂ ਦੀ ਕੈਬਨਿਟ ਦੀ ਤੇ ਸਰਦਾਰ ਸ੍ਰੀ ਕੇਜਰੀਵਾਲ ਸਾਹਿਬ ਦੀ, ਉਸ ਨੂੰ ਮੋਹਰ ਲਾ ਕੇ ਅੱਜ ਵੱਡੇ ਫਰਕ ਨਾਲ ਪੰਜ ਜੋ ਹਿੰਦੁਸਤਾਨ ਦੇ ਵਿੱਚ ਚੋਣਾਂ ਹੋਈਆਂ ਸੀ, ਉਹਨਾਂ ਦੇ ਵਿੱਚੋਂ ਦੋ ਜਿਤਾ ਕੇ ਸਾਰਿਆਂ ਨਾਲੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਹੈ।
ਅੱਜ ਆਮ ਆਦਮੀ ਪਾਰਟੀ ਦੀ ਬੜੀ ਖੁਸ਼ੀ ਦੀ ਗੱਲ ਹੈ ਕਿ ਲੁਧਿਆਣੇ ਹਲ ਪੱਛਮੀ ਹਲਕੇ ਤੋਂ ਸਾਡੇ ਸੰਜੀਵ ਅਰੋੜਾ ਜੀ ਜੋ ਭਾਰੀ ਬਹੁਮਤ ਨਾਲ ਜਿੱਤੇ ਨੇ, ਬਹੁਤ ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ।
ਵਿਰੋਧੀ ਪਾਰਟੀਆਂ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ ਕਿ ਅਸੀਂ ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹਨਾਂ ਨੂੰ ਹਰਾਉਣਾ ਹੈ, ਪਰ ਜਨਤਾ, ਇਹ ਵੀ ਬਹੁਤ ਬੜੀ ਗੱਲ ਹੈ ਕਿ ਸਾਡੀ ਗੁਜਰਾਤ ਦੇ ਵਿੱਚ ਵੀ ਸਾਡੀ ਸ਼ੁਰੂਆਤ ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਮਾਂ ਦੂਰ ਨਹੀਂ ਕਿ ਪੰਜਾਬ ਦੇ ਵਿੱਚ ਸਰਕਾਰ ਹੈ ਹੀ ਹੈ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਣੂਗੀ ਤੇ ਸਾਡੇ ਅਰਵਿੰਦ ਕੇਜਰੀਵਾਲ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਬਣਨਗੇ, ਸਾਨੂੰ ਪੂਰੀ ਉਮੀਦ ਹੈ।
ਹੂੰ।
ਸੋ ਆਪ ਸਾਰਿਆਂ ਨੂੰ ਇਹ ਖੁਸ਼ੀ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ।
ਮੇਰਾ ਨਾਮ ਜਗਦੀਪ ਕੌਰ ਆ, ਮੈਂ ਸਰਪੰਚ ਪਿੰਡ ਕੌੜੀ ਤੋਂ।
ਅੱਛਾ, ਸਰਪੰਚ ਪਿੰਡ ਕੋੜੀ ਹੈ ਗੁਜਰਾਤ ਦੀਆਂ।
ਬਹੁਤ ਵਧੀਆ ਕਿ ਜੋ ਗੋਪੀ ਗੋਗੀ ਜੀ ਐਮ ਐਲ ਏ, ਉਹ ਮੇਰੇ ਸ- ਸਕੇ ਮਾਸੜ ਜੀ ਨੇ ਤੇ ਉਹਨਾਂ ਦੀ ਜਗ੍ਹਾ ਤੇ ਜੋ ਅੱਜ ਮਤਲਬ ਇਹਨਾਂ ਨੇ ਜਿੱਤ ਹਾਸਲ ਕੀਤੀ ਆ, ਤਾਂ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਜੋ ਉਹਨਾਂ ਨੇ ਕੰਮ ਸ਼ੁਰੂ ਕੀਤੇ ਸੀ ਲੁਧਿਆਣੇ ਦੀ ਤਰੱਕੀ ਲਈ, ਉਹ ਸਾਰੇ ਜ਼ਰੂਰ ਪੂਰੇ ਕਰਨਗੇ ਸੰਜੀਵ ਅਰੋੜਾ ਜੀ। ਤੇ ਬਹੁਤ ਖੁਸ਼ੀ ਆ, ਬਹੁਤ ਮਾਣ ਵਾਲੀ ਗੱਲ ਆ ਕਿ ਆਮ ਆਦਮੀ ਪਾਰਟੀ ਨੇ ਆਪਣੇ ਜਿੰਨੇ ਵੀ ਕੰਮ ਹੁਣ ਤੱਕ ਕੀਤੇ ਆ ਲੋਕਾਂ ਦੀ ਭਲਾਈ ਦੀ ਖਾਤਰ, ਉਹਨਾਂ ਲੋਕਾਂ ਨੂੰ ਉਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ, ਕਿਸੇ ਲਾਲਚ ਵਿੱਚ ਨਹੀਂ ਆਏ ਲੋਕ। ਤੇ ਅੱਗੇ ਵੀ ਸਾਡੀ ਇਹੀ ਉਮੀਦ ਆ ਕਿ ਆਉਣ ਵਾਲੇ ਟਾਈਮ ਵਿੱਚ ਵੀ, ਦੋ ਹਜ਼ਾਰ ਸਤਾਈ ਵਿੱਚ ਵੀ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੂਗੀ। ਅਸੀਂ ਦੁਬਾਰਾ ਅੱਗੇ ਮਤਲਬ ਜੋ ਲੋਕਾਂ ਲਈ ਹੁਣ ਤੱਕ ਵਾਅਦੇ ਕੀਤੇ ਸੀਗੇ, ਸਾਰੇ ਕੰਮ ਪੂਰੇ ਕੀਤੇ ਆ, ਲੋਕ ਪੰਜਾਬ ਨੂੰ ਚਿੱਟੇ ਤੋਂ ਬਚਾਇਆ, ਤੇ ਉਹ ਅੱਗੇ ਵੀ ਇਹ ਕੰਮ ਬਹੁਤ ਤਰੱਕੀ ਨਾਲ ਚੱਲਦੇ ਰਹਿਣਗੇ।
ਸੀਗੀ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਿਸ ਦਾ ਸਿਹਰਾ ਮੈਂ ਚਾਹੁੰਦਾ, ਮੈਂ ਕਹਿੰਦਾ ਕੇਜਰੀਵਾਲ ਸਾਹਿਬ ਜੀ, ਭਗਵੰਤ ਮਾਨ ਜੀ, ਰੋ- ਅਮਨ ਅਰੋੜਾ ਜੀ ਤੇ ਵਿਸ਼ੇਸ਼ ਕਰ ਸਾਡੇ ਦਾ ਤਰਨਪ੍ਰੀਤ ਸਿੰਘ ਜਿਹੜੇ ਮੰਤਰੀ ਨੇ ਪੰਜਾਬ ਦੇ, ਜਿਨ੍ਹਾਂ ਦੀ ਅਗਵਾਈ 'ਚ ਚੋਣ ਲੜੀ ਗਈ ਹੈ, ਇਹ ਚੋਣ ਨੂੰ ਜਿੱਤ ਕੇ ਪਾਰਟੀ ਝੋਲੀ 'ਚ ਪਾਇਆ ਸੰਜੀਵ ਅਰੋੜਾ ਦੇ ਰੂਪ ਦੇ ਵਿੱਚ। ਤੇ ਉੱਥੇ ਗੁਜਰਾਤ ਦੀ ਗੱਲ ਕਰੀਏ, ਗੁਜਰਾਤ ਦੀ ਵੀ ਵੀ ਆਮ ਆਦਮੀ ਪਾਰਟੀ ਨੇ ਝਾੜੂ ਦੀ ਜੋ ਜਿੱਤ ਪ੍ਰਾਪਤ ਬਰਕਰਾਰ ਰੱਖੀ ਹੈ। ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਜਿਹੜੀ ਲੁਧਿਆਣਾ ਦੀ ਚੋਣ ਜਿਹੜੀ ਜਿਤਾ ਕੇ ਆਮ ਆਦਮੀ ਪਾਰਟੀ ਝੋਲੀ 'ਚ ਜਿਹੜੀ ਸੀਟ ਪਾਈ ਹੈ, ਇਸ ਗੱਲ ਦੀ ਮੈਂ ਪੰਜਾਬ ਵਾਸੀਆਂ ਨੂੰ ਤੇ ਗੁਜਰਾਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।